ਕਿਸੇ ਥਾਣੇ ਦੇ ਵਿੱਚ ਚੋਰੀ ਹੋ ਜੇ ਤੇ ਮੰਨਿਆ ਜਾ ਸਕਦਾ, ਕਿਸੇ ਐਸਐਸਪੀ ਦੇ ਦਫ਼ਤਰ ਦੇ ਵਿੱਚ ਚੋਰੀ ਹੋ ਜੇ ਤੇ ਮੰਨਿਆ ਜਾ ਸਕਦਾ, ਪਰ ਪੰਜਾਬ ਪੁਲਿਸ ਦੇ ਹੈੱਡਕੁਆਰਟਰ ਦੇ ਵਿੱਚ ਹੀ ਚੋਰੀ ਹੋ ਜੇ ਤੇ ਗੱਲ ਪਚਦੀ ਨਹੀਂ ਆ। ਉਹ ਪੁਲਿਸ ਦਾ ਹੈੱਡਕੁਆਰਟਰ ਜਿੱਥੋਂ ਸਾਰੀ ਪੁਲਿਸ ਤੇ ਸਾਰੀ ਸਟੇਟ ਚਲਾਈ ਜਾਂਦੀ ਹੈ, ਮਤਲਬ ਐਸਪੀ ਰੈਂਕ ਤੋਂ ਲੈ ਕੇ ਡੀਜੀਪੀ ਅਧਿਕਾਰੀਆਂ ਦੇ ਦਫ਼ਤਰ ਨੇ। ਵੱਡੀ ਗਿਣਤੀ ਦੇ ਵਿੱਚ ਇੱਥੇ ਡੀਆਈਜੀ ਬੈਠਦੇ ਨੇ, ਆਈਜੀ ਬੈਠਦੇ ਨੇ, ਏਡੀਜੀਪੀ ਬੈਠਦੇ ਨੇ ਤੇ ਡੀਜੀਪੀ ਬੈਠਦੇ ਨੇ। 18-18 ਡੀਜੀਪੀ ਬੈਠੇ ਹੋਣ ਔਰ 22-22 ਆਈਜੀ ਬੈਠੇ ਹੋਣ, 20-20 ਏਡੀਜੀਪੀ ਰੈਂਕ ਦੇ ਅਧਿਕਾਰੀ ਬੈਠੇ ਹੋਣ, ਉਹਨਾਂ ਦਫ਼ਤਰਾਂ ਦੇ ਵਿੱਚ ਫਿਰ ਪੁਲਿਸ ਹੈੱਡਕੁਆਰਟਰ ਦੇ ਵਿੱਚ ਹੀ ਚੋਰੀ ਹੋ ਜਾਵੇ ਤੇ ਗੱਲ ਹੈਰਾਨੀ ਵਾਲੀ ਹੈ। ਚੋਰ ਵੀ ਕੋਈ ਬਾਹਰਲਾ ਨਹੀਂ ਨਿਕਲਿਆ, ਚੋਰ ਵੀ ਵਰਦੀਧਾਰੀ ਨਿਕਲਿਆ ਔਰ ਅਹਿਮ ਜਿਹੜਾ ਤਕਨੀਕੀ ਦਸਤਾਵੇਜ਼ ਚੋਰੀ ਹੋ ਗਿਆ, ਜਿਸ ਕਰਕੇ ਪੁਲਿਸ ਨੂੰ ਭਾਜੜਾਂ ਪੈ ਗਈਆਂ ਔਰ ਲੋਕ ਹੈਰਾਨ ਨੇ, ਪਰੇਸ਼ਾਨ ਨੇ ਕਿ ਜੇ ਪੁਲਿਸ ਹੈੱਡਕੁਆਰਟਰ ਤੋਂ ਹੀ ਅਹਿਮ ਤਕਨੀਕੀ ਜਿਹੜੇ ਦਸਤਾਵੇਜ਼ ਚੋਰੀ ਹੋਣ ਲੱਗ ਪਏ ਤਾਂ ਫਿਰ ਆਮ ਲੋਕਾਂ ਦਾ ਰੱਬ ਹੀ ਰਾਖਾ, ਕਿਉਂਕਿ ਸੁਰੱਖਿਆ ਦੇ ਵਿੱਚ ਇੰਨੀ ਸੇਧ ਔਰ ਸਭ ਤੋਂ ਵੱਡਾ ਚੋਰੀ ਹੋ ਜਾਣਾ, ਇਸ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦੇ ਨੇ। ਪੰਜਾਬ ਪੁਲਿਸ ਦੇ ਹੈੱਡਕੁਆਰਟਰ ਚੋਂ ਇੱਕ ਕੰਪਿਊਟਰ ਦੇ ਵਿੱਚ ਜਿਹੜਾ ਰੈਮ ਲੱਗਦਾ, ਉਹ ਚੋਰੀ ਕਰ ਲਿਆ ਗਿਆ। ਮਤਲਬ ਜੇ ਰੈਮ ਚੋਰੀ ਹੋ ਗਿਆ ਤੇ ਬਹੁਤ ਸਾਰੇ ਜਿਹੜੇ ਲੀਗਲ ਦਸਤਾਵੇਜ਼ ਜਾਂ ਕਾਨੂੰਨੀ ਦਸਤਾਵੇਜ਼ ਜਾਂ ਤਕਨੀਕੀ ਦਸਤਾਵੇਜ਼, ਉਹ ਸਭ ਕੁਝ ਗਾਇਬ ਹੋ ਚੁੱਕੇ ਨੇ। ਪੰਜਾਬ ਪੁਲਿਸ ਦਾ ਜਿਹੜਾ ਹੈੱਡਕੁਆਰਟਰ ਆ, ਉਹ ਚੰਡੀਗੜ੍ਹ ਰਾਜਧਾਨੀ ਦੇ ਵਿੱਚ ਸੈਕਟਰ 9 ਦੇ ਵਿੱਚ ਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਡੀਐਸਪੀ ਤੋਂ ਲੈ ਕੇ ਤੇ ਡੀਜੀਪੀ ਲੈਵਲ ਦੇ ਅਧਿਕਾਰੀ ਨੇ, ਬਾਕੀ ਤਕਨੀਕੀ ਸਟਾਫ ਵੀ ਬਹੁਤ ਜ਼ਿਆਦਾ। ਇੱਥੋਂ ਹੀ ਤਾਰਾਂ ਖੜਕਦੀਆਂ ਨੇ ਪੰਜਾਬ ਵਾਸਤੇ। ਵੱਡੇ ਵੱਡੇ ਆਰਡਰ ਆਦੇਸ਼ ਦਿੱਤੇ ਜਾਂਦੇ ਨੇ ਸਿਕਿਉਰਿਟੀ ਨੂੰ ਲੈ ਕੇ, ਕਾਨੂੰਨ ਵਿਵਸਥਾ ਨੂੰ ਲੈ ਕੇ। ਪਰ ਜੇ ਕਾਨੂੰਨ ਵਿਵਸਥਾ ਨੂੰ ਲੈ ਕੇ ਚੰਡੀਗੜ੍ਹ ਬੈਠੇ ਅਫਸਰਾਂ ਵੱਲੋਂ ਸਬ ਡਿਵੀਜ਼ਨਾਂ ਤੱਕ, ਬਲਾਕ ਲੈਵਲ ਤੱਕ, ਪਿੰਡਾਂ ਤੱਕ ਸੰਦੇਸ਼ ਦਿੱਤੇ ਜਾਂਦੇ ਨੇ ਚੋਰੀਆਂ ਦੇ ਤੇ ਕਾਨੂੰਨ ਵਿਵਸਥਾ ਦੇ, ਪਰ ਉੱਥੇ ਉਹਨਾਂ ਦੇ ਮੁੱਖ ਦਫ਼ਤਰ 'ਚ ਵੀ ਚੋਰੀ ਹੋ ਗਈ ਆ। ਜਿਹੜੇ ਪੰਜਾਬ ਬਿਊਰੋ ਆਫ ਇਨਵੈਸਟੀਗੇਸ਼ਨ, ਜਿਸ ਦੇ ਵੱਖਰੇ ਤੌਰ ਤੇ ਡੀਜੀਪੀ ਆ, ਵੱਡੀ ਗਿਣਤੀ ਦੇ ਵਿੱਚ ਉੱਥੇ ਨਫਰੀ ਤੈਨਾਤ ਕੀਤੀ ਗਈ ਆ, ਉਹਨਾਂ ਦੀ ਹੀ ਬ੍ਰਾਂਚ ਚੋਂ ਇੱਕ ਸਰਕਾਰੀ ਕੰਪਿਊਟਰ ਚੋਂ ਰੈਮ ਅਤੇ ਪ੍ਰੋਸੈਸਰ ਚੋਰੀ ਕਰਨ ਦਾ ਮਸਲਾ ਸਾਹਮਣੇ ਆਇਆ। ਇਸ ਮਸਲੇ ਵਿੱਚ ਪੁਲਿਸ ਨੇ ਇੱਕ ਸੀਨੀਅਰ ਸਿਪਾਹੀ, ਮਤਲਬ ਹੌਲਦਾਰ ਰੈਂਕ ਦੇ ਇੱਕ ਮੁਲਾਜ਼ਮ ਨੂੰ ਵੀ ਗ੍ਰਿਫਤਾਰ ਕਰ ਲਿਆ, ਜਿਹਦਾ ਨਾਮ ਗੁਰਪ੍ਰੀਤ ਸਿੰਘ ਦੱਸਿਆ ਜਾ ਰਿਹਾ। ਜਾਂਚ ਦੇ ਮੁਤਾਬਕ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇੱਕ ਇਲੈਕਸ਼ਨ ਸੈੱਲ ਬਣਾਇਆ ਗਿਆ ਸੀ। ਗੁਰਪ੍ਰੀਤ ਸਿੰਘ ਨੂੰ ਦੱਸਿਆ ਜਾ ਰਿਹਾ ਕਿ ਪਿਛਲੇ ਦਿਨਾਂ 'ਚ ਹੀ ਅੰਮ੍ਰਿਤਸਰ ਤੋਂ ਇਸ ਇਲੈਕਸ਼ਨ ਸੈੱਲ ਲਈ ਤੈਨਾਤ ਕੀਤਾ ਗਿਆ। ਉਹਨਾਂ ਦੀ ਪਹਿਲਾਂ ਜਿਹੜੀ ਪੋਸਟਿੰਗ ਸੀ ਉਹ ਅੰਮ੍ਰਿਤਸਰ ਸੀ, ਲੇਕਿਨ ਉਹਨਾਂ ਦਾ ਤਬਾਦਲਾ ਫਿਰ ਚੰਡੀਗੜ੍ਹ ਕੀਤਾ ਗਿਆ।
ਪੰਜਾਬ ਬਿਊਰੋ ਆਫ ਇਨਵੈਸਟੀਗੇਸ਼ਨ, ਜਿਹਨੂੰ PBI ਕਹਿੰਦੇ ਨੇ, ਬ੍ਰਾਂਚ ਦੇ ਕੰਪਿਊਟਰ ਆਪਰੇਟਰ ਸੀਨੀਅਰ ਕਾਂਸਟੇਬਲ ਵਿਵੇਕ ਕੌੜਾ ਦੀ ਸ਼ਿਕਾਇਤ ਤੇ ਚੰਡੀਗੜ੍ਹ ਪੁਲਿਸ ਦੇ ਸੈਕਟਰ 3 ਦੇ ਥਾਣੇ ਵਿੱਚ ਗੁਰਪ੍ਰੀਤ ਸਿੰਘ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਆ। ਮਾਮਲਾ 18 ਮਾਰਚ ਦਾ ਦੱਸਿਆ ਜਾ ਰਿਹਾ, ਜਦਕਿ ਦੋਸ਼ੀ ਨੇ ਸਰਕਾਰੀ ਕੰਪਿਊਟਰ GRI 5 ਤੋਂ ਰੈਮ ਅਤੇ ਪ੍ਰੋਸੈਸਰ ਚੋਰੀ ਕਰ ਲਿਆ, ਇਹ ਦੋਸ਼ ਲੱਗੇ ਨੇ। ਦੋਸ਼ੀ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਉਹ ਆਪਣੇ ਪਰਸਨਲ ਕੰਪਿਊਟਰ ਚੋਂ ਰੈਮ ਅਤੇ ਪ੍ਰੋਸੈਸਰ ਅਸੈਂਬਲ ਕਰਨਾ ਚਾਹੁੰਦਾ ਸੀ। ਪੰਜਾਬ ਪੁਲਿਸ ਹੈੱਡਕੁਆਰਟਰ ਜਿਹੜਾ ਸੈਕਟਰ 9 ਦੀ ਪੰਜਵੀਂ ਮੰਜ਼ਲ ਤੇ Punjab Bureau of Investigation branch ਚੱਲਦੀ ਹੈਗੀ ਹੈ। ਸੀਨੀਅਰ ਕਾਂਸਟੇਬਲ ਵਿਵੇਕ ਅਰੋੜਾ ਦੀ ਸ਼ਿਕਾਇਤ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਸੋਮਵਾਰ ਜਦੋਂ ਉਹ ਆਪਣੇ ਆਫਿਸ ਗਿਆ ਤਾਂ ਕੰਪਿਊਟਰ ਨਹੀਂ ਚੱਲਿਆ ਹੈਗਾ ਤੇ IT department ਤੋਂ ਫਿਰ ਇੰਜੀਨੀਅਰ ਨੂੰ ਬੁਲਾਇਆ ਗਿਆ, ਜਿਸ ਨੇ ਜਾਂਚ ਕੀਤੀ ਕਿ ਕੰਪਿਊਟਰ 'ਚੋਂ ਤੋਂ ਰੈਮ ਅਤੇ ਪ੍ਰੋਸੈਸਰ ਹੀ ਗਾਇਬ ਆ ਤੇ ਫਿਰ ਕੰਪਿਊਟਰ ਕਿਵੇਂ ਚੱਲ ਸਕਦਾ। ਫਿਰ ਜਿਹੜਾ ਸ਼ਿਕਾਇਤਕਰਤਾ ਕਾਂਸਟੇਬਲ ਆ ਵਿਵੇਕ ਕੌੜਾ, ਉਹਨਾਂ ਨੇ ਸੀਨੀਅਰ ਅਧਿਕਾਰੀਆਂ ਨੂੰ ਸੂਚਿਤ ਕੀਤਾ। ਜਦੋਂ ਸੀਨੀਅਰ ਅਧਿਕਾਰੀਆਂ ਤੱਕ ਗੱਲ ਪਹੁੰਚੀ ਹੈਗੀ ਤੇ ਉਹਨਾਂ ਦੇ ਵੀ ਪੈਰਾਂ ਹੇਠੋਂ ਮਿੱਟੀ ਖਿਸਕ ਗਈ ਕਿ ਆਖਰ ਇਹ ਵਜ੍ਹਾ ਕੀ ਹੋਈ। ਉਹ ਵੀ ਹਿੱਲ ਗਏ ਕਿ ਅਗਰ ਪੁਲਿਸ ਹੈੱਡਕੁਆਰਟਰ ਚੋਂ ਹੀ ਮੁਲਾਜ਼ਮ ਹੀ ਇਹੋ ਜਿਹਾ ਸਮਾਨ ਚੋਰੀ ਕਰਨ ਲੱਗ ਪਏ ਤੇ ਫਿਰ ਤੇ ਪੰਜਾਬ ਦਾ ਰੱਬ ਹੀ ਰਾਖਾ ਗਾ। ਇਸ ਮਸਲੇ 'ਚ ਫਿਰ ਜਿਹੜੇ ਜਾਂਚ ਪੜਤਾਲੀ ਅਧਿਕਾਰੀ ਨੇ ASI Swaran Singh ਦੇ ਰੂਮ ਵਿੱਚ ਲੱਗੇ ਜਿਹੜੇ CCTV ਕੈਮਰੇ ਚੈੱਕ ਕੀਤੇ ਗਏ ਤਾਂ ਪਤਾ ਲੱਗਾ ਕਿ ਸੀਨੀਅਰ ਕਾਂਸਟੇਬਲ ਗੁਰਪ੍ਰੀਤ ਨੇ ਹੀ ਕੰਪਿਊਟਰ ਦੇ ਨਾਲ ਛੇੜਖਾਨੀ ਕੀਤੀ, ਉਹਨੇ ਹੀ ਉੱਥੋਂ ਰੈਮ ਅਤੇ ਹੋਰ ਕੰਪਿਊਟਰ ਦਾ ਜਿਹੜਾ ਪ੍ਰੋਸੈਸਰ ਸੀ ਉਹ ਕੱਢਿਆ ਗਿਆ। ਇਸ ਤੋਂ ਬਾਅਦ ਉਹਨਾਂ ਨੇ ਚੰਡੀਗੜ੍ਹ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈਗੀ ਔਰ ਚੰਡੀਗੜ੍ਹ ਪੁਲਿਸ ਨੇ ਕਾਂਸਟੇਬਲ ਦੇ ਖਿਲਾਫ ਜਿਹੜੀ ਧਾਰਾ 380 ਦੇ ਤਹਿਤ ਕੇਸ ਦਰਜ ਕਰਕੇ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ। ਲੇਕਿਨ ਸਵਾਲ ਬਹੁਤ ਖੜ੍ਹੇ ਹੋ ਰਹੇ ਨੇ ਕਿ ਅਗਰ ਪੁਲਿਸ ਹੈੱਡਕੁਆਰਟਰ ਹੀ ਸੇਫ ਨਹੀਂ ਆ ਤੇ ਜੇ ਵਰਦੀਧਾਰੀ ਹੀ ਚੋਰ ਨਿਕਲਣ ਲੱਗ ਪਏ ਤੇ ਫਿਰ ਸਮਾਜ ਦਾ ਰੱਬ ਹੀ ਰਾਖਾ ਗਾ। ਪਰ ਫਿਲਹਾਲ ਜੋ ਮਰਜ਼ੀ ਕਹਿ ਲਓ ਕਿ ਉਹ CCTV footage ਕਾਰਨ ਜਿਹੜਾ ਗੁਰਪ੍ਰੀਤ ਸਿੰਘ ਫੜਿਆ ਗਿਆ, ਲੇਕਿਨ ਸਵਾਲ ਵੀ ਕਈ ਤਰ੍ਹਾਂ ਦੇ ਖੜ੍ਹੇ ਹੋ ਰਹੇ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।